ਡਰੰਮ ਜਿਹੜੇ ਦਾਣੇ ਵਾਲੇ ਖਾਲੀ ਉੱਪਰ ਰੱਖੀ ਬੈਠੇ ਆਂ, ਉੱਪਰ ਵੀ ਡਰੀ ਜਾਂਦੇ ਵੀ ਅਜੇ ਪਾਣੀ ਆ ਜਾਣਾ ਹੈ ਤੇ ਕਿੱਥੇ ਲੈ ਕੇ ਜਾਵਾਂ ਦੇ।
ਮਾਤਾ, ਕੋਈ ਸਰਕਾਰ ਪ੍ਰਸ਼ਾਸਨ ਸੁਣਦਾ ਕਿ ਹਾਲਾਤ ਬੜੇ ਮਾੜੇ ਹੋ ਚੁੱਕੇ ਹੈ?
ਨਾ, ਕੋਈ ਨਹੀਂ ਸੁਣਦਾ ਸਾਡੀ, ਕੋਈ ਨਹੀਂ ਸੁਣਦਾ। ਬਸ ਇਦਾਂ ਹੀ ਅਸੀਂ ਕਦੀ ਐਂ ਐਂ ਰੁੜੇ ਜਾਂਦੇ ਹਾਂ, ਕਦੀ ਐਂ ਰੁੜਦੇ ਜਾਂਦੇ, ਐਂ ਕਦੀ ਰੋਂਦੇ ਜਾਂਦੇ, ਐਂ ਕਦੀ ਉੱਥੇ ਇਕੱਠੇ ਜੋ ਕੇ ਬਹਿ ਕੇ ਝੱਟ ਰੋ ਲੈਂਦੇ ਹਾਂ, ਫਿਰ ਗਾਂਹ ਤੁਰ ਪੈਂਦੇ ਹਾਂ, ਫਿਰ ਰੋ ਲੈਂਦੇ ਹਾਂ, ਫਿਰ ਤੁਰ ਪੈਂਦੇ ਹਾਂ। ਸਰਕਾਰ ਸਾਡੀ ਗੱਲ ਕੋਈ ਸੁਣਦੀ ਨਹੀਂ।
ਮਾਤਾ ਮਾਤਾ ਮੇਰੇ ਮਾਤਾ, ਕਮਰੇ ਦੇ ਹਾਲਾਤ ਬੜੇ ਮਾੜੇ ਆ, ਅੰਦਰ ਤੁਸੀਂ ਦਾਣਿਆਂ ਵਾਲੀ ਭੜੋਲੀ ਕਹੀਏ ਜਾਂ ਸਾਰਾ ਸਮਾਨ ਉੱਪਰ ਰੱਖਿਆ ਹੋਇਆ ਹੈ।
ਨਾ, ਉੱਪਰ ਪਿਆ ਹੈ, ਖਾਲੀ ਸਾਰੇ ਡ- ਡਰਮ ਜਿਹੜੇ ਦਾਣੇ ਵਾਲੇ ਖਾਲੀ ਉੱਪਰ ਰੱਖੀ ਬੈਠੇ ਆ, ਉੱਪਰ ਵੀ ਡਰੀ ਜਾਂਦੇ ਵੀ ਅਜੇ ਪਾਣੀ ਆ ਜਾਣਾ ਹੈ ਤੇ ਕਿੱਥੇ ਲੈ ਕੇ ਜਾਵਾਂ ਦੇ।
ਮਾਤਾ, ਕੋਈ ਸਰਕਾਰ ਪ੍ਰਸ਼ਾਸਨ ਸੁਣਦਾ ਕਿ ਹਾਲਾਤ ਬੜੇ ਮਾੜੇ ਹੋ ਚੁੱਕੇ ਹੈ?
ਨਾ, ਕੋਈ ਨਹੀਂ ਸੁਣਦਾ ਸਾਡੀ, ਕੋਈ ਨਹੀਂ ਸੁਣਦਾ। ਬਸ ਇਦਾਂ ਹੀ ਅਸੀਂ ਕਦੀ ਐਂ ਐਂ ਰੁੜੇ ਜਾਂਦੇ ਹਾਂ, ਕਦੀ ਐਂ ਰੁੜਦੇ ਜਾਂਦੇ, ਐਂ ਕਦੀ ਰੋਂਦੇ ਜਾਂਦੇ, ਐਂ ਕਦੀ ਉੱਥੇ ਇਕੱਠੇ ਜੋ ਕੇ ਬਹਿ ਕੇ ਝੱਟ ਰੋ ਲੈਂਦੇ ਹਾਂ, ਫਿਰ ਗਾਂਹ ਤੁਰ ਪੈਂਦੇ ਹਾਂ, ਫਿਰ ਰੋ ਲੈਂਦੇ ਹਾਂ, ਫਿਰ ਤੁਰ ਪੈਂਦੇ ਹਾਂ। ਸਰਕਾਰ ਸਾਡੀ ਗੱਲ ਕੋਈ ਸੁਣਦੀ ਨਹੀਂ।
ਮਾਤਾ, ਕਿ ਪਾਣੀ ਤੁਹਾਡੇ ਬਹੁਤ ਨੇੜੇ ਆ ਚੁੱਕਿਆ ਤੇ ਬਹੁਤ ਕਿਸ ਜਗ੍ਹਾ ਤੇ ਖੜੇ ਆ, ਇੱਥੇ ਵੀ ਆ ਜਾਊਗਾ ਆ ਜਾਊਗਾ ਤੇ ਸਮਾਨ ਕਿੱਥੇ ਲੈ ਕੇ ਜਾਓਗੇ ਸਾਰਾ?
ਪਾਣੀ ਤਾਂ ਦਸਾਂ ਮਿੰਟਾਂ ਦੀ ਆਪਣੇ ਅੰਦਰ ਪਾਣੀ ਪਾਣੀ ਹੋ ਜਾਣਾ ਤੇ ਅਸੀਂ ਫਿਰ ਕਿੱਥੇ ਜਾਵਾਂ? ਤੇ ਕਮਰਾ ਉਤੋਂ ਮੇਰਾ ਤਾਂ ਕਮਰਾ ਵੀ ਛ- ਕੱ- ਕੱਚੀ ਛੱਤ ਤੇ ਤੇ ਬਹਿੰਦਾ ਜਾਂਦਾ ਥੱਲੇ, ਤੇ ਮੈਨੂੰ ਤਾਂ ਕੋਈ ਗੌਰਮੈਂਟ ਵੀ ਮੇਰੀ ਤਾਂ ਨਹੀਂ ਸੁਣਾਈ ਨਹੀਂ ਕਰ ਰਹੀ ਹੈ।
ਤਾਂ ਹਾਲਾਤ ਦੇਖ ਚੁੱਕੇ ਹੋ, ਇਸ ਮਾਤਾ ਦਾ ਦਰਦ ਜ਼ਰੂਰ ਪਛਾਣਿਓ, ਮਦਦ ਹੈਲਪ ਜ਼ਰੂਰ ਕਰਿਓ।